Samana ਪਟਿਆਲਾ ਸੜਕ ਤੇ ਪਿੰਡ ਨੱਸੂਪੁਰ ਦੇ ਨਜ਼ਦੀਕ ਜਿਹੜਾ ਸੱਤ ਮਈ ਨੂੰ ਇੱਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਸਕੂਲੀ ਬੱਚੇ ਸੱਤ ਜਿਨ੍ਹਾਂ ਦੀ ਜਾਨ ਚਲੀ ਗਈ, ਇਨੋਵਾ ਕਾਰ ਦਾ ਡਰਾਈਵਰ ਥਾ, ਉਹਦੀ ਵੀ ਜਾਨ ਚਲੀ ਗਈ ਥੀ। ਉਸ ਮਾਮਲੇ ਦੇ ਵਿੱਚ ਸਦਰ ਪੁਲਿਸ ਸਮਾਣਾ ਵੱਲੋਂ ਤਿੰਨ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਜਿਸ ਦੇ ਵਿੱਚ ਪੁਲਿਸ ਨੇ ਪਹਿਲਾਂ ਇਸ ਟਿੱਪਰ ਦੇ ਡਰਾਈਵਰ ਭੁਪਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿੱਥੇ ਮਾਨਯੋਗ ਅਦਾਲਤ ਨੇ ਉਸ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ। ਉਸਕੇ ਬਾਅਦ ਅੱਜ ਟਿੱਪਰ ਦਾ ਮਾਲਿਕ ਜਿਹੜਾ ਸੀ, ਉਸ ਨੂੰ ਗ੍ਰਿਫਤਾਰ ਕਰਨ ਦੇ ਬਾਅਦ ਸਮਾਣਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਕਥਿਤ ਟਿੱਪਰ ਮਾਲਿਕ ਦਾ, ਜੋ ਦਵਿੰਦਰ ਸਿੰਘ ਹੈ, ਕਥਿਤ ਟਿੱਪਰ ਮਾਲਿਕ ਦੱਸਿਆ ਗਿਆ ਹੈ, ਉਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਲੇਕਿਨ ਪੀੜਤ ਪਰਿਵਾਰਾਂ ਨੇ ਮੰਗ ਕੀਤੀ ਹੈ ਪੁਲਿਸ ਅਧਿਕਾਰੀਆਂ ਨੂੰ ਵੀ ਵੀ ਜਿਹੜੇ ਇੱਕ ਵਿਅਕਤੀ ਹੈ ਜੇ ਨਾਮਜ਼ਦ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਇਸ ਦੇ ਇੱਕ ਕੰਪਨੀ ਹੈ ਜਿਹੜੀ, ਉਸ ਦੇ ਵਿੱਚ ਜਿਹੜੇ ਹੋਰ ਕੁਝ ਲੋਕ ਹੈ ਜਿਹੜੇ ਉਹਨਾਂ ਨੇ ਉਸ ਸ਼ੱਕ ਜ਼ਾਹਰ ਕੀਤਾ ਵੀ ਉਹਨਾਂ ਦੀ ਵੀ ਜਾਂਚ ਕੀਤੀ ਜਾਵੇ ਔਰ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਵੇ। ਇਹ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ। ਲੇ- ਹੁਣ ਸੋਮਵਾਰ ਨੂੰ ਸਦਰ ਪੁਲਿਸ ਸਮਾਣਾ ਕਥਿਤ ਟਿੱਪਰ ਮਾਲਿਕ ਨੂੰ ਦੁਬਾਰਾ ਪੇਸ਼ ਕਰੇਗੀ।
ਇਹ ਦੋ ਦਿਨ ਦਾ ਰਿਮਾਂਡ ਤੇ ਮਾਨਯੋਗ ਅਦਾਲਤ ਨੇ ਜੀ। ਇਹ ਤੋਂ ਰਣਧੀਰ ਸਿੰਘ ਬਾਰੇ ਤੇ ਕਾਗਜ਼ ਬਰਾਮਦ ਕਰਾਉਣੇ ਨੇ ਟਿੱਪਰ ਦੇ। ਹਾਂ, ਉਹਦੀ ਰਜਿਸਟਰੀ ਰਹਿੰਦੀ ਹੈ ਰਣਧੀਰ ਸਿੰਘ ਦੀ ਤੇ ਇਹਦੇ ਕਾਗਜ਼ ਵੀ ਬਰਾਮਦ ਕਰਾਉਣੇ ਨੇ ਅਤੇ ਹੋਰ ਵੀ ਪੁੱਛਗਿੱਛ ਕਰਨ ਵਾਸਤੇ ਰਿਮਾਂਡ ਲਿਆ ਜੀ। ਜੱਜ ਸਾਹਿਬ ਦੇ ਦਿੱਤਾ, ਦੋ ਦਿਨ ਦਾ ਦਿੱਤਾ ਜੀ ਅਤੇ ਹੋਰ ਵੀ ਕਿਹਾ ਵੀ ਹੋਰ ਜ਼ਰੂਰਤ ਲਈ ਫੇਰ ਲੈ ਲਓ ਜੀ।
ਜੀ, ਅੱਜ ਅ, ਦਵਿੰਦਰ ਸਿੰਘ, ਜੋ ਕਿ ਟਿੱਪਰ ਮਾਲਕਾਂ ਵਿੱਚੋਂ ਇੱਕ ਹੈ, ਉਹਨੂੰ ਅਦਾ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਦੋ ਦਿਨ ਦਾ ਉਹਨੂੰ ਰਿਮਾਂਡ ਮਿਲਿਆ ਔਰ ਸੋਮਵਾਰ ਨੂੰ ਉਹਨੂੰ ਦੁਬਾਰਾ ਪੇਸ਼ ਕਰਨ ਦੇ ਹੁਕਮ ਮਿਲੇ ਨੇ। ਤਾਂ ਅਸੀਂ ਪੁਲਿਸ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਹ ਦੋ ਦਿਨਾਂ ਦੇ ਵਿੱਚ ਇਸ ਬੰਦੇ ਤੋਂ, ਆਰੋਪੀ ਤੋਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਜਾਵੇ, ਰਣਧੀਰ ਨੂੰ ਪਕੜਿਆ ਜਾਵੇ, ਜਿਹੜੀ ਕਿ ਕਹੀ ਜਾ ਰਹੀ ਹੈ ਕਿ ਦਵਿੰਦਰ ਸਿੰਘ ਔਰ ਇਹਨਾਂ ਦੇ ਇੱਕ ਦੋ ਪਾਰਟਨਰ ਹੋਰ ਵੀ ਨੇ, ਰਣਧੀਰ ਸਿੰਘ ਵੀ ਹੈ ਔਰ ਇੱਕ ਦੋ ਪਾਰਟਨਰ ਇਹਦੇ ਹੋਰ ਵੀ ਨੇ, ਤਾਂ ਉਹ ਜਿਹੜੇ ਪਾਰਟਨਰ ਨੇ ਉਹਨਾਂ ਦੀ ਵੀ ਜਾਂਚ ਕੀਤੀ ਜਾਵੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.